Bikram Majithia ਦੀ ਜਮਾਨਤ ਦੇ ਉੱਪਰ ਹੋਈ ਦੂਸਰੇ ਦਿਨ ਵੀ ਲਗਾਤਾਰ ਸੁਣਵਾਈ। ਹਾਈ ਕੋਰਟ ਦਾ ਆਇਆ ਵੱਡਾ ਫੈਸਲਾ ਬਿਕਰਮ Majithia ਦੀ ਜਮਾਨਤ ਦੇ ਬਾਰੇ। ਜੋ ਬਿਕਰਮ Majithia ਦੇ ਸਮਰਥਕਾਂ ਦੇ ਵਿੱਚ ਥੋੜੀ ਖੁਸ਼ੀ ਜ਼ਰੂਰ ਆਈ ਏ, ਜੋ ਹੁਣ ਬਿਕਰਮ Majithia ਦੀ ਜਮਾਨਤ ਹੋ ਜਾਏਗੀ, ਜਿਸ ਨੂੰ ਲੈ ਕੇ ਵਕੀਲਾਂ ਦੇ ਵੱਲੋਂ ਵੀ ਅੱਜ ਜਾਣਕਾਰੀ ਦਿੱਤੀ ਗਈ ਏ। ਜੋ ਹਾਈ ਕੋਰਟ ਨੇ ਅੱਜ ਕੀ ਫੈਸਲਾ ਸੁਣਾਇਆ ਹੈ, ਹੁਣ ਬਿਕਰਮ Majithia ਕਦੋਂ ਆਉਣਗੇ ਜੇਲ੍ਹ ਤੋਂ ਬਾਹਰ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਤੇ ਨਵੀਂ ਖਬਰ ਮਿਲ ਸਕੇ। ਪੰਜਾਬ ਦੇ ਸਾਬਕਾ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ Majithia ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜੋ ਪੰਜਾਬ ਸਰਕਾਰ ਤੇ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ 25 ਜੂਨ ਨੂੰ, ਅੱਜ ਲਗਭਗ 5 ਮਹੀਨੇ ਹੋ ਚੱਲੇ ਨੇ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਔਰ ਉਹਨਾਂ ਦੀ ਹਾਈ ਕੋਰਟ ਦੇ ਵਿੱਚ ਜੋ ਰੈਗੂਲਰ ਜ਼ਮਾਨਤ ਦੀ ਪਟੀਸ਼ਨ ਪਾਈ ਹੋਈ ਸੀ, ਉਸ ਦੇ ਉੱਪਰ ਲਗਾਤਾਰ ਦੂਸਰੇ ਦਿਨ ਸੁਣਵਾਈ ਹੋਈ ਹੈ। ਜਿਵੇਂ ਹੀ ਕੱਲ੍ਹ 6 ਨਵੰਬਰ ਨੂੰ 3 ਘੰਟੇ ਬਹਿਸ ਚੱਲੀ ਔਰ ਉਸ ਤੋਂ ਬਾਅਦ ਇਹ ਸੁਣਵਾਈ ਅਗਲੇ ਦਿਨ ਤੱਕ ਟਾਲ ਦਿੱਤੀ ਗਈ, ਜੋ ਅੱਜ ਫਿਰ 1 ਘੰਟਾ ਇਸ ਦੇ ਉੱਪਰ ਬਹਿਸ ਹੋਈ ਹੈ ਔਰ ਹੁਣ ਫਿਰ ਹਾਈ ਕੋਰਟ ਨੇ ਜਿਹੜੀ ਇਹ ਸੁਣਵਾਈ ਹੈ ਇਸ ਨੂੰ ਪੈਂਡਿੰਗ ਰੱਖਿਆ ਹੈ। ਸੋ ਬਿਕਰਮ Majithia ਦੀ ਸੁਣਵਾਈ ਲਗਭਗ ਜਿਵੇਂ ਹੀ 1 ਘੰਟਾ ਚੱਲੀ, ਉਸ ਦੇ ਵਿੱਚ ਜੋ ਅੱਜ ਫਿਰ ਪੰਜਾਬ ਸਰਕਾਰ ਦੇ ਵੱਲੋਂ ਏਜੀ ਪਹੁੰਚੇ ਹੋਏ ਸੀ, ਉਹਨਾਂ ਨੇ ਸਾਰੀਆਂ ਦਲੀਲਾਂ ਤੇ ਤਰਕਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਅਗਲੀ ਸੁਣਵਾਈ ਸੋਮਵਾਰ ਲਈ ਤੈਅ ਕਰ ਦਿੱਤੀ ਹੈ। ਸੋਮਵਾਰ ਬਿਕਰਮ Majithia ਨੂੰ ਜੋ ਜ਼ਮਾਨਤ ਮਿਲਣ ਦੇ ਪੂਰੇ ਚਾਂਸ ਨੇ। ਦੱਸ ਦਈਏ ਕਿ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਬਿਕਰਮ ਸਿੰਘ Majithia ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਵੱਖ-ਵੱਖ ਟੀਮਾਂ ਨੇ ਹਿਮਾਚਲ, ਦਿੱਲੀ, ਯੂਪੀ ਤੇ 25 ਥਾਵਾਂ ਤੇ ਛਾਪੇਮਾਰੀ ਕੀਤੀ ਤੇ ਉਹਨਾਂ ਦੀ ਜਾਇਦਾਦ ਦੀ ਜਿਹੜੀ ਇਹ ਸਾਰੀ ਛਾਣਬੀਣ ਕੀਤੀ। ਸੋ 23 ਸਤੰਬਰ ਨੂੰ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਵੀ ਨਾਭਾ ਜੇਲ੍ਹ ਵਿੱਚ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ। ਇਹ ਮੁਲਾਕਾਤ ਲਗਭਗ ਉਹਨਾਂ ਦੀ ਅੱਧਾ ਘੰਟਾ ਚੱਲੀ। ਉਹਨਾਂ ਦੀ ਭੈਣ ਵੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਮਿਲਣ ਲਈ ਗਈ ਸੀ। ਜੋ ਬਿਕਰਮ Majithia ਨੇ ਰੱਖੜੀ ਦਾ ਤਿਉਹਾਰ, ਦੀਵਾਲੀ ਦਾ ਤਿਉਹਾਰ, ਦੁਸਹਿਰੇ ਦਾ ਤਿਉਹਾਰ ਤੇ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ ਜੇਲ੍ਹ ਦੇ ਵਿੱਚ ਹੀ ਜਿਹੜੇ ਉਹਨਾਂ ਨੇ ਮਨਾਏ ਨੇ। ਸੋ ਹੁਣ ਬਿਕਰਮ Majithia ਦੀ ਜੋ ਹਾਈ ਕੋਰਟ ਦੇ ਵੱਲੋਂ ਰੈਗੂਲਰ ਜ਼ਮਾਨਤ ਦੇ ਉੱਪਰ ਸੁਣਵਾਈ ਹੋਈ ਹੈ, ਜੋ ਉਹਨਾਂ ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਜੋ ਕਿ ਪੰਜਾਬ ਸਰਕਾਰ ਦੇ ਏਜੀ ਨੂੰ ਹਾਈ ਕੋਰਟ ਨੇ ਝਾੜ ਝੰਮ ਪਾਈ ਹੈ। ਹਾਈ ਕੋਰਟ ਨੇ ਏਜੀ ਤੋਂ ਸਵਾਲ ਪੁੱਛਿਆ ਕਿ ਤੁਸੀਂ ਬਿਕਰਮ Majithia ਦੀ ਜ਼ਮਾਨਤ ਕਿਉਂ ਰੋਕਣਾ ਚਾਹੁੰਦੇ ਜੇ? ਤਾਂ ਏਜੀ ਨੇ ਇਹੀ ਜਵਾਬ ਦਿੱਤਾ ਕਿ ਅਸੀਂ ਬਿਕਰਮ Majithia ਦੇ ਜੋ ਅਜੇ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ, ਇਨਕੁਆਇਰੀਆਂ ਚੱਲ ਰਹੀਆਂ ਨੇ, ਜੋ ਕਿ ਉਹਨਾਂ ਦੇ ਵੱਲੋਂ ਸਬੂਤ ਜਿਹੜੇ ਜਾਇਦਾਦ ਦੇ ਉਹ ਸਾਨੂੰ ਅਜੇ ਪੂਰੇ ਜਾਣਕਾਰੀ ਨਹੀਂ ਮਿਲੀ, ਜਿਸ ਤੋਂ ਹਾਈ ਕੋਰਟ ਦੇ ਜੱਜ ਨੇ ਗਰਮ ਹੋ ਕੇ ਏਜੀ ਨੂੰ ਝਾੜ ਝੰਮ ਪਈ ਕਿ ਇੱਕ ਪਾਸੇ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ ਤੇ ਇੱਕ ਪਾਸੇ ਤੁਸੀਂ ਅਜੇ ਵੀ ਉਹਨਾਂ ਦੇ ਉੱਪਰ ਜਿਹੜਾ ਕਿ ਇਨਕੁਆਇਰੀ ਕਰ ਰਹੇ ਜੇ। ਸੋ ਫਿਰ ਚਾਰਜ ਸ਼ੀਟ ਦੇ ਵਿੱਚ ਤੁਸੀਂ ਕੀ ਸ਼ੋਅ ਕੀਤਾ, ਜਿਹੜੀ ਤੁਸੀਂ ਚਾਰਜ ਸ਼ੀਟ ਚਲਾਨ ਦਾਖਲ ਕੀਤਾ 40,000 ਪੰਨਿਆਂ ਦਾ, ਜਿਸ ਵਿੱਚ 200 ਦੇ ਲਗਭਗ ਗਵਾਹਾਂ ਦੀਆਂ ਗਵਾਹੀਆਂ ਨੇ ਤੇ ਉਸ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਬਣਾਈ ਹੋਈ ਜਾਇਦਾਦ ਜਿਸ ਦੇ ਸਬੂਤ ਨੇ। ਇਸ ਨੂੰ ਲੈ ਕੇ ਜੋ ਹਾਈ ਕੋਰਟ ਦੇ ਜਿਹੜੇ ਜੱਜ ਨੇ, ਉਹਨਾਂ ਨੇ ਏਜੀ ਨੂੰ ਬਹੁਤ ਝਾੜ ਝੰਮ ਪਾਈ ਹੈ ਔਰ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਬਹਿਸ ਤੇ ਸੁਣਵਾਈ ਕਰੋ, ਨਾ ਕਿ ਤੁਸੀਂ ਇਸ ਕੇਸ ਨੂੰ ਲੈ ਕੇ ਕੋਈ ਵੀ ਤੱਥ ਰੱਖੋ, ਕਿਉਂਕਿ ਉਹ ਟਰਾਇਲ ਦਾ ਮਾਮਲਾ ਹੈ, ਉਹ ਹਾਈ ਕੋਰਟ ਦੇ ਵਿੱਚ ਟਰਾਇਲ ਚੱਲ ਰਹੇ ਨੇ। ਸੋ ਇਸੇ ਤੋਂ ਬਾਅਦ ਏਜੀ ਨੇ ਜੋ ਆਪਣੀ ਬਹਿਸ ਜ਼ਮਾਨਤ ਨੂੰ ਲੈ ਕੇ ਸ਼ੁਰੂ ਕੀਤੀ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਦੀ ਜ਼ਮਾਨਤ ਰੋਕਣ ਨਾਲ ਹੋਰ ਵੀ ਜਿਹੜੇ ਸੁਰਾਗ ਮਿਲਣੇ ਨੇ, ਜੇਕਰ ਜ਼ਮਾਨਤ ਹੋ ਜਾਂਦੀ ਹੈ ਤਾਂ ਫਿਰ ਉਹ ਸਾਰੇ ਸੁਰਾਗ ਜਿਹੜੇ ਨੇ ਉਹ ਨਹੀਂ ਅਸੀਂ ਉਹਨਾਂ ਤੱਕ ਪਹੁੰਚ ਸਕਾਂਗੇ, ਸਾਡੀ ਜਿਹੜੀ ਇਨਕੁਆਇਰੀ ਹੈ ਉੱਥੇ ਹੀ ਰੁਕ ਜਾਵੇਗੀ। ਤੋ ਇਸ ਤੋਂ ਬਾਅਦ ਜੱਜ ਨੇ ਉਹ ਫਾਈਲ ਬੰਦ ਕਰ ਦਿੱਤੀ ਔਰ ਉਹਨਾਂ ਨੇ ਕਿਹਾ ਕਿ ਜਾਓ, ਤੁਸੀਂ ਪਹਿਲਾਂ ਉਹ ਜਿਹੜੇ ਸਬੂਤ ਨੇ ਉਹਨਾਂ ਦੇ ਉੱਪਰ ਆਪਣੀ ਇਨਕੁਆਇਰੀ ਕਰੋ, ਜੋ ਕਿ ਸੋਮਵਾਰ ਤੱਕ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ, ਜੋ ਸੋਮਵਾਰ ਫਿਰ ਸੁਣਵਾਈ ਹੋਵੇਗੀ। ਸੋ ਬਿਕਰਮ Majithia ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਦਾਲਤ ਵਿੱਚ ਜਿਹੜਾ ਕੇਸ ਚੱਲੇਗਾ। ਰਾਜਪਾਲ ਪੰਜਾਬ ਦੇ ਗੁਲਾਬ ਚੰਦ ਕਟਾਰੀਆ ਨੇ ਵੀ ਉਹਨਾਂ ਦੇ ਉੱਪਰ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ ਔਰ ਇਹ ਇਜਾਜ਼ਤ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੀ ਧਾਰਾ 19 ਦੇ ਤਹਿਤ ਕੀਤੀ ਗਈ ਹੈ। ਪਰ ਅਜੇ ਤੱਕ ਬਿਕਰਮ Majithia ਦੇ ਉੱਪਰ ਦੋਸ਼ ਹੀ ਸਾਬਤ ਹੋਏ ਨੇ, ਕੋਈ ਸਬੂਤ ਜਿਹੜੇ ਨੇ ਉਹ ਨਹੀਂ ਮਿਲਦੇ ਜਿਹੜੇ ਉਹਨਾਂ ਦੇ ਉੱਪਰ ਕੇਸ ਦਰਜ ਹੋਇਆ, ਜਿਸ ਨੂੰ ਲੈ ਕੇ ਸੋਮਵਾਰ ਤੋਂ ਬਾਅਦ ਜੋ ਉਹਨਾਂ ਨੂੰ ਜ਼ਮਾਨਤ ਦੇ ਆਰਡਰ ਹੋ ਸਕਦੇ ਨੇ ਜੋ ਹਾਈ ਕੋਰਟ ਦੇ ਵੱਲੋਂ, ਔਰ ਉਸ ਤੋਂ ਬਾਅਦ ਬਿਕਰਮ Majithia ਦੀ ਜ਼ਮਾਨਤ ਹੋਵੇਗੀ। ਜੋ ਵਕੀਲਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸੋਮਵਾਰ ਨੂੰ ਜ਼ਮਾਨਤ ਦੇ ਆਰਡਰ ਲੈ ਕੇ ਬਿਕਰਮ Majithia ਦੇ ਕੋਲ ਪਹੁੰਚਾਂਗੇ ਔਰ ਹਾਈ ਕੋਰਟ ਦੇ ਵੱਲੋਂ ਬਿਕਰਮ Majithia ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ।